ਲਓ ਬਾਈ, ਸੰਧਾਰਿਆਂ ਦੇ ਦਿਨ ਚੱਲ ਰਹੇ ਆ। ਜਿਹੜੇ ਭੈਣ ਤੇ ਭਰਾ ਰੁੱਸੇ ਬੈਠੇ ਆ, ਉਹਨਾਂ ਨੂੰ ਮਨਾਉਣ ਵਾਲਾ ਸ਼ਖਸ ਮੇਰੇ ਕੋਲੇ ਖੜਾ ਗਾ। ਅਸੀਂ ਖੜੇ ਆ ਜ਼ਿਲ੍ਹਾ ਬਠਿੰਡਾ ਦੇ ਸ਼ਹਿਰ ਮੌੜ ਖੜੇ ਆ। ਫਿਰ ਜੇ ਰੁੱਸੇ ਹੋਣ ਭੈਣ ਭਾਈ ਤੇ ਆਹ ਦਿਨ ਰੱਖੜੀ ਦੇ ਹੋਣ ਤੇ ਸੰਧਾਰਿਆਂ ਦੇ, ਫਿਰ ਮਨਾ ਦੇਗਾ?
ਹਾਂਜੀ ਬਈ।
ਤੇਰੇ ਕੋਲ ਕੀ ਜਾਦੂ ਆ?
ਜਾਦੂ ਤਾਂ ਨਹੀਂ, ਪਤਾ ਕੀ ਗੱਲ ਆ, ਕਹਿੰਦੇ ਵੀ ਜੇ ਤੁਸੀਂ ਕਿਸੇ ਨੂੰ ਨਿਮਰਤਾ ਨਾਲ ਜਾਂ ਨੀਵੇਂ ਹੋ ਕੇ ਮਨਾ ਲਓਗੇ ਹਨਾ, ਅਕਸਰ ਅਗਲੇ ਦੇ ਵੀ ਦਿਲ ਲੱਗਿਆ ਹੋਇਆ ਬੰਦੇ ਦੇ ਹਨਾ।
ਹਾਂ। ਹੂੰ
ਜੇ ਤੁਸੀਂ ਨੀਵੇਂ ਹੋ ਕੇ ਜਾਓਗੇ, ਮੇਰੇ ਕੋਲੇ ਆ ਪੀਪਾ ਹੋਇਆ ਤੇ ਝੋਲਾ ਹੋਇਆ ਹਨਾ, ਮੱਠੀਆਂ ਗੁਲਗੁਲੇ ਹੋਏ, ਤਾਂ ਵੀ ਯਾਰ ਉਹਨਾਂ ਦੇ ਵੀ ਦਿਲ ਲੱਗਿਆ ਹਨਾ, ਉਹ ਵੀ ਬੰਦਾ ਢਲ ਜਾਂਦਾ।
ਹੂੰ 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 ਹੂੰ
ਇਹ ਇਹ ਦਿਨਾਂ 'ਚ ਆ ਕੇ ਤਾਂ ਜਮੀ ਢਲ ਜਾਂਦਾ ਬੰਦਾ।
ਹੂੰ
ਤੇ ਜਦੋਂ ਤੁਸੀਂ ਜਾਓਗੇ ਨਾ, ਨਾਂ ਲਾਉਂਗੇ ਵੀ ਫਲਾਨੇ ਨੇ ਭੇਜਿਆ, ਉਹਦਾ ਅੰਦਰੋਂ ਹੀ ਜੀ ਕਰੂਗਾ ਵੀ ਯਾਰ ਮੈਂ ਫੋਨ ਕਰ ਹੀ ਲਵਾਂ।
ਹਾਂ
ਉਹਨੇ ਫੋਨ ਕਰ ਲੈਣਾ, ਕਿਉਂਕਿ ਮੈਂ ਬਈ ਘੱਟੋ ਘੱਟ ਵੀ ਆਹ ਸੀਜ਼ਨ ਦੇ ਵਿੱਚ ਵਿੱਚ ਪੰਜਾਹ ਸੱਠ ਘਰਾਂ ਦੇ ਦੇ ਆਇਆ ਸਮਾਨ, ਵੀ ਜਿਹੜੇ ਬੰਦੇ ਗੁੱਸੇ ਗਿਲੇ ਸੀ ਜਾਂ ਕੈਨੇਡਾ ਅਮਰੀਕਾ ਬੈਠੇ ਨੇ, ਜ਼ਿਆਦਾਤਰ ਕੈਨੇਡਾ ਵਾਲੇ ਜ਼ਿਆਦਾ ਆਰਡਰ ਕਰਦੇ ਨੇ ਹਨਾ, ਵੀ ਯਾਰ ਸਾਡੇ ਘਰੇ ਦੇ ਆਈ, ਸਾਨੂੰ ਇੰਨੇ ਸਾਲ ਹੋ ਗਏ।
ਹੂੰ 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 ਹੂੰ
ਤੇ ਮੈਂ ਜਦੋਂ ਜਾਂਦਾ ਨਾ, ਆਟੋਮੈਟਿਕ ਹੀ ਫਰਕ ਪੈ ਜਾਂਦਾ, ਅਗਲਾ ਗੁੱਸੇ ਗਿਲੇ ਚਾਚੇ ਤਾਏ ਜਾਂ ਹੋਰ ਹੁੰਦੇ ਨੇ, ਤੇ ਅਗਲਾ ਫੋਨ ਕਰ ਲੈਂਦਾ ਤੇ ਮੈਨੂੰ ਬਾਅਦ ਚੋਂ ਦੱਸਦੇ ਵੀ ਆ ਵੀ ਯਾਰ ਤੂੰ।
ਹੂੰ ਹੂੰ ਅੱਛਾ, ਉਹ ਕਹਿੰਦੇ ਵੀ ਆਇਸ ਰੁੱਤ ਦਾ ਸੱਸਾਂ ਵੀ ਮਿਹਣੇ ਮਾਰਨ ਲੱਗ ਜਾਂਦੀਆਂ ਵੀ ਤੇਰਾ ਭਰਾ ਨਹੀਂ ਆਇਆ, ਐ ਨਹੀਂ ਹੋਇਆ, ਉਹ ਨਹੀਂ ਹੋਇਆ, ਹਨਾ।
ਹਾਂ ਸਹੀ ਗੱਲ।
ਤੇ ਬਾਈ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਸੰਧਾਰਾ ਲੈ ਕੇ ਯਾਰ ਭੈਣਾਂ ਕੋਲੇ ਜਾਣਾ ਜ਼ਰੂਰ ਚਾਹੀਦਾ, ਕਿਉਂਕਿ ਛੋਟੀ ਜਿਹੀ ਜ਼ਿੰਦਗੀ ਆ, ਕੋਈ ਪਤਾ ਨਹੀਂ ਇੱਥੋਂ ਕਦੋਂ ਚਲੇ ਜਾਣਾ। ਮੋਹ ਪਿਆਰ ਜਿਹੜਾ ਭੈਣ ਤੇ ਭਰਾ ਵਾਲਾ ਗਾ, ਉਹ ਤਾਂ ਕਿਤੇ ਹੈ ਨਹੀਂ, ਹਨਾ। ਤੇ ਬਾਈ ਜੀ ਭੈਣ ਹਰ ਟਾਈਮ ਇਹ ਲੋਚਦੀ ਆ ਵੀ ਮੇਰੇ ਪੇਕਿਆਂ ਕੋਲੋਂ ਠੰਡੀ ਹਵਾ ਦਾ ਬੁੱਲਾ ਆਵੇ, ਹੈਂ।
ਹਾਂ ਕਿਤੇ ਨਹੀਂ। ਹਾਂ ਸਹੀ ਗੱਲ। ਜੇ ਪਤਾ ਕੀ ਆ ਭੈਣ।
ਖਾਂਦੀ, ਮੇਰੀ ਗੱਲ ਸੁਣ, ਖਾਂਦੀ ਪੀਂਦੀ ਰਹਿੰਦੀ ਸਹਿੰਦੀ ਸਹੁਰੇ ਆ, ਪਰ ਉਹਨੂੰ ਲੱਗੀ ਰਹਿੰਦੀ ਆ ਉਧਰਲੀ ਤਾਂਗ ਵੀ ਉਧਰ ਕਿਵੇਂ ਸਾਡੇ ਵਾਲੇ ਸੁਖੀ ਵਸ ਰਹੇ ਆ।
ਹਾਂ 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 ਸਹੀ ਗੱਲ ਆ।
ਫੋਨ ਆਉਂਦਾ ਨਾ, ਭਰਜਾਈ ਨੂੰ ਫੋਨ ਕਰਦੀ ਆ, ਮਾਂ ਨੂੰ ਕਰਦੀ ਆ, ਸਾਰਿਆਂ ਨੂੰ ਕਰਦੀ ਆ ਵੀ ਕਿਉਂ ਸੈੱਟ ਹੋ ਤੁਸੀਂ, ਤੁਹਾਡੇ ਤਾਂ ਨਹੀਂ ਕੋਈ ਤਕਲੀਫ ਆਉਂਦਾ?
ਹਾਂ ਸਹੀ ਗੱਲ। ਸਹੀ। ਹਾਂ ਸਹੀ ਗੱਲ। ਸਹੀ ਗੱਲ ਆ, ਬਹੁਤ ਫਰਕ ਆ।
ਬਾਰ-ਬਾਰ ਇਹੀ ਹੁੰਦਾ ਨਾ ਯਾਰ, ਇਹੋ ਜਿਹਾ ਤਾਂ ਰਿਸ਼ਤਾ ਹੀ ਹੈ ਨਹੀਂ ਕਿਤੇ।
ਹਾਂ ਹਾਂ ਹਾਂ।
ਇਸ ਲਈ ਭਰਾਵੋ, ਹੁਣ ਆਪਾਂ ਭੈਣਾਂ ਜੇ ਰੁੱਸੀਆਂ ਵੀ ਆ ਨਾ, ਤਾਂ ਮਨਾ ਸਕਦੇ ਹੋ ਤੁਸੀਂ।
ਹਾਂ ਬਹੁਤ।
ਆ ਚੱਕੋ ਪੀਪਾ, ਜਿੰਮੀ ਕੋਲੇ ਆ ਜਾਓ। ਕੈਨੇਡਾ, ਅਮਰੀਕਾ, ਇੰਗਲੈਂਡ, ਜਿੱਥੇ ਗੁਲਗੁਲਿਆਂ ਤੋਂ ਲੈ ਕੇ ਸਾਰਾ ਸਮਾਨ ਆ ਤੁਹਾਡੇ ਘਰ ਪਹੁੰਚਦਾ ਕਰ ਦੇਗਾ ਬਈ।
ਹਾਂ ਬਈ ਹਾਂ, ਮੈਂ ਦੇ ਕੇ ਆਉਣਾ ਬਈ, ਘਰਾਂ 'ਚ ਜਾਣਾ, ਜਿਹੜੇ ਬੰਦੇ ਕੈਨੇਡਾ ਅਮਰੀਕਾ ਬਾਹਰ ਦੂਰ ਬੈਠੇ ਨੇ ਬਾਈ, ਉਹਨਾਂ ਦੇ ਘਰਾਂ 'ਚ ਮੈਂ ਡਿਲੀਵਰੀਆਂ ਕਰਕੇ ਆਉਣਾ ਬਾਈ।
ਆਹ ਦੇਖ ਲਓ। ਹਾਂ ਹਾਂ ਬਾਈ, ਆਹ ਗੱਲ ਹੋਰ ਸੁਣ ਲਓ, ਇਹ ਇੱਥੇ ਮੇਰੀ ਕੋਈ ਪੇਡ ਪ੍ਰਮੋਸ਼ਨ ਨਹੀਂ, ਇੱਥੇ ਮੇਰੀ ਜਿੰਮੀ ਨਾਲ ਯਾਰੀ ਆ, ਪੁਰਾਣੀ ਯਾਰੀ ਨੇ ਜਿੰਮੀ ਆਪਣੀ।
ਹਾਂ ਬਾਈ ਚਰਾਣੇ।
ਇੱਥੇ ਤੁਹਾਨੂੰ ਸਿੱਧੀ ਗੱਲ ਕਹਿਣਾ ਵੀ ਇਹ ਸਿਰਫ ਭੈਣਾਂ ਭਾਈਆਂ ਦੇ ਪਿਆਰ ਕਰਕੇ ਇੱਧਰਲੀ ਸਾਈਡ ਮੈਂ ਆਉਣਾ ਸੀ ਤੇ ਬਾਈ ਨੂੰ ਮਿਲਣਾ ਸੀ, ਤੇ ਜਰੂਰ ਪਹੁੰਚਿਓ। ਤੇ ਬਾਈ ਨੰਬਰ ਤੇ ਐਡਰੈਸ ਦੱਸ ਦੇ।
ਆਪਣਾ ਬਾਈ new Janta dairy and sweets, Maur Mandi ਨੇੜੇ ਬੱਸ ਸਟੈਂਡ ਹੈ, ਤੇ ਫੋਨ ਨੰਬਰ ਆਪਣਾ ਹੈਗਾ ਪਚਾਨਵੇਂ ਸਤਾਰਾਂ ਚੁਰਾਨਵੇਂ ਚੁਰਾਨਵੇਂ ਚੁਰਾਨਵੇਂ।
ਹੂੰ ਧੰਨਵਾਦ ਜੀ, ਜਿਉਂਦੇ ਰਹੋ।